ਸਰ, ਇਹ ਸਾਡਾ ਸਕੂਲ ਜਿਹੜਾ ਹੈਗਾ ਸਰਕਾਰੀ ਐਲੀਮੈਂਟਰੀ ਸਕੂਲ ਚੱਕ ਮੰਡਿਆਣਾ, ਬਲਾਕ ਤਲਵਾੜਾ ਦੇ ਵਿੱਚ ਆਪਾਂ ਸਕੂਲ ਹੈਗਾ, ਪ੍ਰਾਇਮਰੀ ਸਕੂਲ ਹੈ।
ਜੀ।
ਇਹਦੇ ਵਿੱਚ ਨਰਸਰੀ ਤੋਂ ਲੈ ਕੇ ਤੇ 5th class ਤੱਕ ਆਪਣੇ ਬੱਚੇ ਪੜ੍ਹਦੇ ਨੇ। 47 ਸਾਡੇ ਕੋਲ ਬੱਚੇ ਨੇ ਤੇ ਇਹ 2-3 ਸਾਲ ਤੋਂ ਪ੍ਰੋਬਲਮ ਚੱਲਦੀ ਪਈ ਹੈ। ਜਦੋਂ ਵੀ ਬਾਰਿਸ਼ ਹੁੰਦੀ, ਸਾਰੇ ਪਿੰਡ ਦਾ ਜਿਹੜਾ ਪਾਣੀ ਹੈਗਾ ਉਹ ਸਾਡੇ ਸਕੂਲ ਦੇ ਵਿੱਚ ਐਂਟਰ ਕਰਦਾ ਹੈਗਾ। ਫਿਰ ਇਹ ਪਾਣੀ ਜਿਸ ਵੇਲੇ ਤੱਕ ਪਾਣੀ ਪਿੱਛੇ ਤੇ ਆਉਂਦਾ ਗਾ, ਖਤਮ ਨਹੀਂ ਹੁੰਦਾ, ਸਾਡੇ ਸਕੂਲ ਦੇ ਵਿੱਚ ਆ ਕੇ ਨੀਹਾਂ ਦੇ ਵਿੱਚ ਹੀ ਜਾਂਦਾ ਗਾ। ਕਿਸੇ ਵੇਲੇ ਵੀ ਸਾਨੂੰ ਇਹ ਖਤਰਾ ਹੈਗਾ ਆ, ਬਿਲਡਿੰਗ ਗਿਰ ਸਕਦੀ ਹੈ, ਕੁਝ ਵੀ ਹੋ ਸਕਦਾ ਗਾ।
ਜੀ, ਇਹ ਤਾਂ ਫਿਰ ਬੱਚੇ ਕਿਸ ਤਰ੍ਹਾਂ ਸਰ, ਜਦ ਮੈਂ ਦੇਖਿਆ ਸਰਾਂ ਦੇ ਵਿੱਚ ਪੜ੍ਹਾ ਰਹੇ ਹੋ, ਤਾਂ ਫਿਰ ਬੱਚੇ ਜਦੋਂ ਪਾਣੀ ਆ ਜਾਂਦਾ ਫਿਰ ਸਰਾਂ ਦੇ ਵਿੱਚ ਪੜ੍ਹਾਉਣੇ ਪੈਂਦੇ?
ਸਰ, ਬੱਚੇ ਫਿਰ ਸਾਨੂੰ ਨਾਲ ਦੇ ਮੰਦਰ ਹੈ, ਮੰਦਰ ਦੇ ਵਿੱਚ ਸਾਨੂੰ ਉੱਥੇ ਇੱਕ ਸ਼ਿਫਟ ਕਰਨੇ ਪੈਂਦੇ ਆ ਜੀ। ਹਾਂਜੀ।
ਤੇ ਸਕੂਲ ਦਾ ਜਿਹੜਾ ਪਿੰਡ ਦੇ ਕੋਈ ਪੰਚਾਇਤ ਜਾਂ ਉਹਨਾਂ ਦਾ ਗੱਲਬਾਤ ਕੀਤੀ ਹੋਵੇ ਤਾਂ ਉਹਨਾਂ ਨੇ ਕੋਈ ਗੱਲ?
ਬਿਲਕੁਲ ਸਰ, ਉਹਨਾਂ ਨੂੰ ਵੀ ਬਹੁਤ ਵਾਰੀ ਕਹਿ ਚੁੱਕੇ ਆ, ਉਹ ਕਹਿੰਦੇ ਕਿ ਸਾਡੇ ਵੱਸ ਦਾ ਨਹੀਂ ਆ ਹੁਣ ਇਹ, ਤੇ ਬਹੁਤ ਮੁਸ਼ਕਲ। BDPO ਸਾਹਿਬ ਦੇ ਮੈਂ 3-4 ਦਿਨ ਪਹਿਲਾਂ ਗਿਆ ਸੀਗਾ ਜੀ, ਉੱਥੇ ਵੀ ਐਪਲੀਕੇਸ਼ਨ ਦਿੱਤੀ ਹੈ ਵੀ ਸਾਡਾ ਕੋਈ ਹੱਲ ਕਰੋ ਜੀ, ਹੈ ਨਾ ਜੀ, ਪਾਣੀ ਦਾ ਨਿਕਾਸ ਕਰੋ ਤੇ ਕੋਈ।
ਮੈਂ ਤੁਹਾਡੇ ਸਕੂਲ ਦੇ ਅਸੀਂ ਨਾ ਆ ਰਹੇ, ਤੁਹਾਡੇ ਪਿੰਡ ਦੇ ਲੋਕਾਂ ਨਾਲ ਵੀ ਸਾਡੀ ਗੱਲਬਾਤ ਹੋਈ, ਉਹ ਕਹਿੰਦੇ ਸਕੂਲ ਤਾਂ ਬਹੁਤ ਵਧੀਆ, ਅਧਿਆਪਕ ਵੀ ਵਧੀਆ ਨੇ, ਪਰ ਸਕੂਲ ਦੇ ਜਿਹੜੇ ਹਾਲਾਤ ਨੇ ਉਹ ਬੜੇ ਬਦਤਰ ਤੋਂ ਬਦਤਰ ਨੇ।
ਹਾਂਜੀ,
ਜੇ ਇਸ ਤਰ੍ਹਾਂ ਹੀ ਰਿਹਾ ਤਾਂ ਸਾਨੂੰ ਬੱਚੇ ਵੀ ਹਟਾਉਣੇ ਪੈਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਬਹੁਤ ਮੁਸ਼ਕਲ ਹੈ ਜੀ। ਤਾਂ ਪਿੰਡ ਦੇ ਲੋਕੀ ਕਹਿੰਦੇ ਵੀ ਆਪਾਂ ਇਹ ਸਕੂਲ ਦੇ ਵਿੱਚ ਕਿਉਂ ਭੇਜਣੇ ਬੱਚੇ, ਕਿਸੇ ਵੇਲੇ ਵੀ ਖਤਰਾ ਹੋ ਸਕਦਾ ਹੈਗਾ ਤੇ ਸਾਨੂੰ ਆਪਣੀ ਸਟਰੈਂਥ, ਬੱਚੇ ਦੀ ਸਟਰੈਂਥ ਘਟਣ ਦਾ ਖਤਰਾ ਜੀ। ਹਾਂਜੀ।
ਤੇ ਕੋਈ ਆਇਆ ਉੱਦਾਂ, ਤੁਸੀਂ ਜੇ ਕਿਸੇ ਨੂੰ ਸ਼ਿਕਾਇਤ ਜਦੋਂ ਕੀਤੀ ਜਾਂ ਕਿਸੇ ਨੂੰ ਦੱਸਿਆ ਤਾਂ ਕੋਈ ਇੱਥੇ ਦੇਖ ਰੇਖ ਕਰਨ ਵਾਸਤੇ ਕੋਈ ਆਇਆ ਹੋਵੇ ਜਾਂ ਕਿਸੇ ਨੇ ਕੋਈ ਕੀਤਾ ਹੋਵੇ?
ਹਾਂਜੀ, BDPO ਸਾਹਿਬ ਆਏ ਸੀਗੇ, ਉਹਨਾਂ ਨੂੰ ਦੱਸਿਆ ਸੀਗਾ, ਕਹਿੰਦੇ ਕੋਈ ਨਹੀਂ ਇਹਦਾ ਹੱਲ ਕਰਦੇ ਆਂ ਵੀ ਪਾਣੀ ਦਾ ਨਿਕਾਸ ਦਾ ਫਿਲਹਾਲ ਕਰਦੇ ਆਂਗੇ, ਉਹ ਕੋਈ ਹੱਲ ਨਹੀਂ ਹੋਇਆ।
ਤੇ ਸਰ ਇਹ ਜਿਹੜਾ ਇੱਕ ਸਵਾਲ ਕਰਾਂਗਾ, ਪੂਰੇ ਪਿੰਡ ਦਾ ਪਾਣੀ ਹੈ, ਪਿਛਲੀਆਂ ਦੀਵਾਰਾਂ ਤੁਹਾਡੀ ਤਸਵੀਰ ਦੇਖੀ ਮੈਂ ਪਿੱਛੇ, ਉਹ ਪਿੱਛੋਂ ਆ ਜਾਂਦਾ ਪਾਣੀ ਜ਼ਿਆਦਾ ਖਿੜਕੀਆਂ ਰਾਹੀਂ?
ਹਾਂਜੀ ਸਰ, ਪਿੰਡ ਦਾ, ਪੂਰੇ ਪਿੰਡ ਦਾ ਪਾਣੀ ਪਿੱਛੇ ਆਉਂਦਾ ਮੇਰੇ ਸਕੂਲ ਦੇ, ਉਹ ਨੀਹਾਂ ਦੇ ਵਿੱਚ ਦੀ ਨਿਕਲ ਕੇ ਆਉਂਦਾ ਜੀ।
ਅੱਛਾ ਜੀ।
ਅਸੀਂ ਮਿੱਟੀ ਵੀ 10-15 ਟਰੈਲੀਆਂ ਸਟਾਈਆਂ ਨਾ, ਪਰ ਫਿਰ ਵੀ ਪਾਣੀ ਸਾਰੇ ਪਿੰਡ ਦਾ ਨਿਕਾਸ ਹੀ ਸਾਡੇ ਸਕੂਲ ਦੇ ਪਿੱਛੇ ਦੀ ਹੈ ਔਰ ਸਕੂਲ ਦੇ ਵਿੱਚ ਐਂਟਰ ਕਰਦਾ ਜੀ।
ਤੇ ਕੀ ਕਹਿੰਦੇ ਨੇ ਫਿਰ ਜਿੱਦਾਂ ਹੁਣ ਇਹ ਜ਼ਾਹਿਰ ਬਿਮਾਰੀਆਂ ਲੱਗਣ ਦਾ ਬਹੁਤ ਜ਼ਿਆਦਾ ਡਰ ਮੇਰੇ ਹਿਸਾਬ ਦੇ ਨਾਲ, ਜੇ ਇਸ ਤਰ੍ਹਾਂ ਬਾਰਿਸ਼ ਹੁੰਦੀ ਰਹੀ ਤਾਂ ਜਾਂ ਪਾਣੀ ਆਉਂਦਾ ਰਿਹਾ ਤਾਂ।
ਹਾਂਜੀ ਸਰ। ਹਾਂਜੀ ਸਰ, ਸਾਡਾ ਜਿਹੜਾ ਪਾਣੀ ਆ ਉਹ ਨਹੀਂ ਪੀਣ ਯੋਗ ਨਿਕਲਿਆ ਜੀ। ਉਹ ਟੈਸਟਿੰਗ ਹੋਈ ਆ, ਪੀਲੇ ਬੈਕਟੀਰੀਆ ਔਰ ਵਾਈਟ ਬੈਕਟੀਰੀਆ ਨਿਕਲੇ ਆ। ਆਪਾਂ ਪਾਣੀ ਲੈ ਕੇ ਆਉਂਦੇ ਜੀ ਪਿੰਡ ਤੋਂ, ਆਪਣੇ ਵਾਟਰ ਸਪਲਾਈ ਤੋਂ।
ਅੱਛਾ, ਵਾਟਰ ਸਪਲਾਈ ਤੋਂ ਲੈ ਫਿਰ ਮਿਡ ਡੇ ਮੀਲ ਦਾ ਵੀ ਮੇਰੇ ਹਿਸਾਬ ਨਾਲ ਕਿਚਨ ਵੀ ਦੇਖੀ ਤੁਹਾਡੀ ਮੈਂ, ਤੇ ਉਹ ਕਿਸ ਤਰ੍ਹਾਂ ਫਿਰ ਮਿਡ ਡੇ ਮੀਲ ਤਿਆਰ ਹੁੰਦਾ ਹੈ ਇੱਥੇ ਫਿਰ?
ਹਾਂਜੀ, ਬੱਚਿਆਂ ਨੂੰ ਪੀਣ ਵਾਸਤੇ। ਮਿਡ ਡੇ ਮੀਲ ਦਾ ਵੀ। ਹਾਂਜੀ ਹਾਂਜੀ, ਬਜ਼ੁਰਗ ਕਰਦੇ ਆ ਜੀ ਉਹ ਮਿਡ ਡੇ ਮੀਲ ਕੁੱਕ ਵਰਕ ਜਿਹੜੇ ਹੈਗੇ ਨੇ, ਬਹੁਤ ਔਖਾ ਉਹਨਾਂ ਨੂੰ ਰੋਟੀ ਪਕਾਉਣਾ ਵੀ ਬਹੁਤ ਔਖਾ ਵਾ।
ਅੱਛਾ ਜੀ। ਤੇ ਪੂਰੇ ਪੂਰੇ ਸਕੂਲ ਦੇ ਬੱਚਿਆਂ ਨੂੰ ਵੀ ਟੀਚਰਾਂ ਨੂੰ ਬੜੀ ਦਿੱਕਤ ਹੈ ਮੇਰੇ ਹਿਸਾਬ ਨਾਲ ਫਿਰ ਤਾਂ।
ਬਿਲਕੁਲ ਜੀ, ਬਹੁਤ ਜ਼ਿਆਦਾ ਟੈਨਸ਼ਨ, ਰਾਤ ਨੂੰ ਬਾਰਿਸ਼ ਹੁੰਦੀ ਹੈ, ਟੈਨਸ਼ਨ ਇਹੀ ਹੁੰਦੀ ਕਿ ਸਕੂਲ ਸਾਡਾ ਡੁੱਬ ਜਾਣਾ ਜੀ।
ਮੁੱਖ ਮੰਤਰੀ ਸਾਹਿਬ ਇਸ ਵੇਲੇ ਪੰਜਾਬ ਸਰਕਾਰ ਬਹੁਤ ਧਿਆਨ ਦੇ ਰਹੀ ਸਕੂਲਾਂ ਵੱਲ, ਤਾਂ ਉਹਨਾਂ ਨੂੰ ਕੀ ਮੰਗ ਕਰਨੀ ਚਾਹੁੰਦੇ ਹੋ, ਕੀ ਮੰਗ ਰੱਖਣੀ ਚਾਹੁੰਦੇ ਹੋ?
ਅਸੀਂ ਸਰ ਮੰਗ ਇਹੀ ਰੱਖਣਾ ਚਾਹੁੰਦੇ ਵੀ ਸਾਡੇ ਸਕੂਲ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਏ ਕਿ ਸਾਡੇ ਬੱਚੇ ਜਿਹੜੇ ਨੇ ਉਹ ਸਟਰੈਂਥ ਨਾ ਸਾਡੀ ਘਟੇ, ਕਿ ਬੱਚੇ ਨਾ ਅੱਗੇ ਪਿੱਛੇ ਚਲੇ ਜਾਣ, ਪ੍ਰਾਈਵੇਟ ਸਕੂਲਾਂ 'ਚ ਨਾ ਚਲੇ ਜਾਣ। ਅਤੇ ਸਾਡੀ ਇਹੀ ਮੰਗ ਹੈ ਵੀ ਸਾਡੀ ਬਿਲਡਿੰਗ ਜਾਂ ਤਾਂ ਨਵੀਂ ਬਣਾਈ ਜਾਏ ਉੱਚੀ ਕਰਕੇ, ਇਹਦਾ ਹੱਲ ਹੀ ਹੋਈ।
ਕਿੰਨਾ ਕਿੰਨਾ ਟਾਈਮ ਹੋ ਗਿਆ ਪੜ੍ਹਾਉਂਦੇ ਨੂੰ?
ਸਕੂਲ ਵਿੱਚ ਹੈ। ਮੇਰੀ 2006 ਦੀ ਅਪਾਇੰਟਮੈਂਟ ਹੈ।
ਤੇ ਮੈਡਮ ਕਿਸ ਤਰ੍ਹਾਂ ਫਿਰ ਸਾਹਮਣਾ ਕਰਦੇ ਜੇ?
ਹਾਂਜੀ।
ਜਿੱਦਾਂ ਪਾਣੀ ਦੇਖਿਆ ਪੂਰੇ ਸਕੂਲ ਦੇ ਵਿੱਚ ਤਾਂ ਪਾਣੀ ਦੇ ਵਿੱਚ ਪੂਰਾ ਸਕੂਲ ਡੁੱਬਿਆ ਹੋਇਆ, ਤੇ ਬੱਚੇ ਕਿਸ ਤਰ੍ਹਾਂ ਪੜ੍ਹਾਈ ਕਰਦੇ ਨੇ, ਤੁਸੀਂ ਕਿਸ ਤਰ੍ਹਾਂ ਪੜ੍ਹਾਉਂਦੇ ਹੋ ਫਿਰ?
ਹਾਂਜੀ।
ਸਰ, ਮੰਦਰ ਵਿੱਚ ਬਿਠਾ ਕੇ ਪੜ੍ਹਾ ਦਈਦਾ ਬੱਚਿਆਂ ਨੂੰ, ਹੋਰ ਤਾਂ ਕੋਈ ਜ਼ਰੀਆ ਹੈ ਨਹੀਂ ਸਾਡੇ ਕੋਲ, ਕਿਉਂਕਿ ਸਾਰੀ ਕਲਾਸਿਸ ਭਰੀ ਹੋਈ ਹੈ ਪਾਣੀ ਨਾਲ, ਰੂਮ ਸਾਰੇ, ਕਿਚਨ ਵੀ ਸਾਡੀ ਪਾਣੀ ਨਾਲ ਫਿਲ ਹੋਈ ਹੈ ਪੂਰੀ, ਬੰਦ ਖਤਮ ਹੈ। ਤਾਂ ਸਾਡਾ ਜਿਹੜਾ ਕਿਚਨ ਗਾਰਡਨ ਹੈ, ਉਹ ਵੀ ਸਾਡਾ ਸਾਰਾ ਖਰਾਬ ਹੋ ਗਿਆ। ਤਾਂ ਬੱਚਿਆਂ ਨੂੰ ਜਿੱਦਾਂ ਕਿੱਦਾਂ ਪੜ੍ਹਾ ਦਈਦਾ ਉੱਥੇ ਆਪਣੇ।
ਤੇ ਫਿਰ ਬੱਚੇ ਮੈਡਮ ਜੀ ਤਾਂ ਇੱਕ ਦਿਨ ਦੀ ਤਾਂ ਗੱਲ ਹੈ ਨਹੀਂ, ਕਿਉਂਕਿ ਪਿੱਛੋਂ ਵੀ ਪਾਣੀ ਸਾਰਾ ਅੰਦਰ ਆ ਰਿਹਾ ਹੈ ਨਾ, ਤੇ ਪੂਰੇ ਪਿੰਡ ਦਾ ਪਾਣੀ, ਗੰਦਗੀ ਇੱਥੇ ਆ ਰਹੀ ਹੈ।
ਹਾਂਜੀ, ਹਾਂਜੀ,
ਤੇ ਬੱਚੇ, ਛੋਟੇ ਛੋਟੇ ਬੱਚੇ, ਤੁਸੀਂ ਵੀ ਖੁਦ ਹੋ ਹੈ ਨਾ ਟੀਚਰ, ਕੋਈ ਬੱਚਾ ਹੋਵੇ ਚਾਹੇ ਵੱਡਾ, ਪਰ ਜਿੰਨਾ ਗੰਦਾ ਪਾਣੀ ਇੱਥੇ ਹੈਗਾ, ਬਦਬੂ ਆ ਰਹੀ, ਤੇ ਇਹਨਾਂ ਬਿਮਾਰੀ ਤਾਂ ਕਿਸੇ ਤਰ੍ਹਾਂ ਦੀ ਵੱਡੀ ਕੋਈ ਵੀ ਲੱਗ ਸਕਦੀ ਨਾ।
ਹਾਂਜੀ ਸਰ, ਬਿਮਾਰੀ ਦਾ ਵੀ ਖਤਰਾ ਹੈ, ਸਾਨੂੰ ਵੀ ਖਤਰਾ ਹੈ, ਪਿੰਡ ਵਾਲਿਆਂ ਨੂੰ ਵੀ ਜ਼ਿਆਦਾ ਖਤਰਾ ਹੈ, ਬੱਚਿਆਂ ਨੂੰ ਵੀ।
ਪਿੰਡ ਦੇ ਲੋਕ ਵੀ ਕਹਿ ਰਹੇ ਕਿ ਸਕੂਲ ਦੇ ਹਾਲਾਤ ਬਹੁਤ ਮਾੜੇ ਨੇ।
ਹਾਂਜੀ, ਹਾਂਜੀ।
ਅਸੀਂ ਲੋਕਾਂ ਨਾਲ ਕਹਿੰਦੇ ਸਕੂਲ ਦੇ ਬਹੁਤ ਹਾਲਾਤ ਮਾੜੇ ਨੇ, ਟੀਚਰ ਵੀ ਵਧੀਆ ਹੈਗੇ ਆ, ਸਟਰੈਂਥ ਵੀ ਹੈਗੀ ਆ, ਪਰ ਸਕੂਲ ਦੇ ਜਿਹੜੇ ਹਾਲਾਤਾਂ ਦੀ ਇੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਨੇ, ਸਾਨੂੰ ਇੱਦਾਂ ਲੱਗ ਰਿਹਾ ਬੱਚੇ ਹਟਾਉਣੇ ਪੈਣੇ ਆ ਹੁਣ ਇੱਥੋਂ।
ਨਹੀਂ ਸਰ, ਅਸੀਂ ਤਾਂ ਇਹੀ ਡਿਪਾਰਟਮੈਂਟ ਤੋਂ ਡਿਮਾਂਡ ਕਰਦੇ ਹਾਂ ਕਿ ਸਾਡੀ ਇਹ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਕਿ ਸਾਡੇ ਬੱਚੇ ਸਾਡੇ ਸਕੂਲ ਨੂੰ ਛੱਡ ਕੇ ਨਾ ਜਾਣ, ਸਾਡੇ ਬੱਚੇ ਇੱਥੇ ਹੀ ਰਹਿਣ, ਸਾਡੇ ਕੋਲ ਪੜ੍ਹਾਈ ਕਰਨ।
ਜੀ, ਤੇ ਪੰਜਾਬ ਸਰਕਾਰ ਜਿਹੜੀ ਇਸ ਵੇਲੇ ਮੁੱਖ ਮੰਤਰੀ ਸਾਹਿਬ ਆ, ਸਮਾਰਟ ਸਕੂਲ ਵੱਲ ਬਹੁਤ ਜ਼ਿਆਦਾ ਧਿਆਨ ਦੇ ਰਹੇ ਨੇ।
ਹਾਂਜੀ। ਹੂੰ ਹੂੰ।
ਲੱਗਦਾ ਨਾ ਤੁਹਾਡੇ ਸਕੂਲ ਨੂੰ ਜਿਹੜਾ ਇਸ ਤਰੀਕੇ ਨਾਲ ਤਿਆਰ ਕਰਨਾ ਚਾਹੀਦਾ, ਇਸ ਤਰੀਕੇ ਨਾਲ ਇਹਨੂੰ ਬਣਾਉਣਾ ਚਾਹੀਦਾ ਤਾਂ ਜੋ ਇੱਦਾਂ ਦੀ ਦਿੱਕਤ ਪਰੇਸ਼ਾਨੀ ਨਾ ਆਵੇ।
ਹਾਂਜੀ, ਥੋੜ੍ਹੀ ਜਿਹੀ ਉੱਚੀ ਕਰਕੇ ਬਿਲਡਿੰਗ ਬਣਾਉਣ ਸਾਡੀ, ਹੈ ਨਾ, ਅਤੇ ਵਧੀਆ। ਵੈਸੇ ਤਾਂ ਅਸੀਂ ਆਪਣੇ ਰੂਮ ਵਿੱਚ ਸਾਰੀ ਜੋ ਵੀ ਹੈ ਆਪਣੇ ਆਪ ਕੀਤੀ ਹੈ, ਪੇਂਟਿੰਗ ਵਗੈਰਾ ਸਾਰੀ ਆਪਣੇ ਆਪਣੇ ਆਪ ਕੀਤੀ ਹੈ।
ਮੈਂ ਦੇਖਿਆ ਨਾ ਤੁਹਾਡੇ ਕਲਾਸਾਂ ਬਹੁਤ ਵਧੀਆ ਤਿਆਰ ਕੀਤੀਆਂ ਹੋਈਆਂ ਸਕੂਲ ਦੀਆਂ।
ਹਾਂਜੀ।
ਮੈਂ ਹਰ ਚੀਜ਼ ਸਕੂਲ ਦੇ ਵਿੱਚ ਹੈਗੀ, ਪ੍ਰੋਜੈਕਟਰ ਵੀ ਹੈਗੇ ਆ ਨਾ, ਹਰ ਚੀਜ਼, ਮਸ਼ੀਨਰੀ, ਜੋ ਵੀ ਇਕਵਿਪਮੈਂਟ ਚਾਹੀਦੇ ਸਕੂਲ ਦੇ, ਹਰ ਚੀਜ਼ ਹੈਗੀ, ਪਰ ਉਹ ਫਾਇਦਾ ਕੀ ਜੇਕਰ ਬੱਚੇ ਉਹਨੂੰ ਯੂਜ਼।
ਹਾਂਜੀ, ਸਾਰਾ ਕੁਛ ਹੈ। ਹਾਂਜੀ, ਜੇ ਕਲਾਸਰੂਮ ਵਿੱਚ ਬੈਠ ਕੇ ਆਪਣੇ ਪੂਰੇ ਸਹੀ ਤਰੀਕੇ ਨਾਲ ਪੜ੍ਹਾਈ ਨਾ ਕਰ ਸਕਣ ਤਾਂ ਫਾਇਦਾ ਕੀ ਹੈ ਫਿਰ?
ਜੀ, ਡੀਸੀ ਹੁਸ਼ਿਆਰਪੁਰ ਤੇ ਮੁੱਖ ਮੰਤਰੀ ਸਾਹਿਬ ਤੇ ਕੀ ਅੱਗੇ ਮੰਗ ਰੱਖਣਾ ਚਾਹੁੰਦੇ?
ਹਾਂ। ਹਾਂਜੀ, ਅਸੀਂ ਇਹੀ ਡਿਮਾਂਡ ਕਰਦੇ ਹਾਂ ਕਿ ਸਾਡੀ ਸਕੂਲ ਦੀ ਸਮੱਸਿਆ ਹੱਲ ਕੀਤੀ ਜਾਵੇ ਅਤੇ ਸਾਡੇ ਸਕੂਲ ਨੂੰ ਚੰਗੀ ਜਿਹੀ ਬਿਲਡਿੰਗ ਬਣਾ ਕੇ ਦਿੱਤੀ ਜਾਵੇ ਤਾਂ ਕਿ ਬੱਚੇ ਆਪਣੇ ਕਲਾਸਰੂਮ ਵਿੱਚ ਬੈਠ ਕੇ ਸਮਾਰਟ ਰੂਮ ਦੀ ਫਾਇਦਾ ਲੈ ਸਕਣ।
ਇਹ ਬਹੁਤ ਬਹੁਤ ਟਾਈਮ 'ਤੇ ਹੈ ਅਤੇ ਸੁਣਵਾਈ ਕੋਈ ਕਰਦਾ ਨਹੀਂ ਹੈ।
ਹੂੰ
ਅਸੀਂ ਤਾਂ ਬਹੁਤ ਤੰਗ ਆਏ ਪਏ ਆ, ਸਾਡੇ ਬੱਚਿਆਂ ਦਾ ਭਵਿੱਖ ਖਰਾਬ ਹੁੰਦਾ ਪਿਆ। ਦਿੱਕਤ ਹੈ, ਅਸੀਂ ਤਾਂ ਕਈ ਵਾਰ ਐਪਲੀਕੇਸ਼ਨਾਂ ਦਿੰਦੀਆਂ ਸੀਗੀਆਂ ਕਿ ਦੇਖੋ ਸਾਡੇ ਸਕੂਲ ਦੇ ਹਾਲਾਤ ਦੇਖੋ, ਸਾਡੇ ਪੂਰੇ ਬੱਚਿਆਂ ਦਾ ਭਵਿੱਖ ਖਰਾਬ ਹੈ।
ਹੂੰ ਹੂੰ ਤੇ ਕੋਈ ਦੇਖਦਾ ਨਹੀਂ ਆ ਕੇ ਇੱਥੇ?
ਅਤੇ ਕੋਈ ਨਹੀਂ ਆਉਂਦਾ ਅਤੇ ਅਸੀਂ ਤਾਂ ਕਾਫੀ
ਪਰ ਟੀਚਰ ਮੈਂ ਦੇਖਿਆ ਸਕੂਲ ਦੇ ਟੀਚਰ ਤੁਹਾਡੇ ਇੰਨੇ ਵਧੀਆ ਹੈਗੇ ਆ ਨਾ, ਜਾਂ ਬੱਚਿਆਂ ਨੂੰ ਪੜ੍ਹਾ ਰਹੇ ਨਹੀਂ ਤਾਂ ਮੇਰੇ ਹਿਸਾਬ ਨਾਲ ਕਈ ਤਾਂ ਛੁੱਟੀ ਕਰਕੇ ਚੱਲ ਜਾਂਦੇ ਅਗਲੇ ਕਹਿੰਦੇ।
ਹਾਂਜੀ ਹਾਂਜੀ ਸਾਰੇ ਟੀਚਰ, ਹਾਂਜੀ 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 ਸਰ, ਸਾਡੇ ਬੱਚਿਆਂ ਨੂੰ ਮੰਦਰ 'ਚ ਪੜ੍ਹਾ ਰਹੇ ਆ ਅਤੇ ਸਾਡੇ ਟੀਚਰ ਬਹੁਤ ਵਧੀਆ ਹੈ, ਇਹ ਤਾਂ ਬਹੁਤ ਮਿਹਨਤ ਕਰਦੇ ਹੈ।
ਤੇ ਪਰ ਇਹਦਾ ਹੱਲ ਇਹ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਇਸ ਸਮੱਸਿਆ ਦਾ ਹੱਲ ਹੋਵੇ ਅਤੇ ਪੂਰੇ ਪਿੰਡ ਨੂੰ ਇਸ ਪਾਣੀ ਤੋਂ ਰਾਹਤ ਮਿਲੇ ਅਤੇ ਸਾਡੇ ਬੱਚਿਆਂ ਦਾ ਉਹ ਹੋਵੇ ਕਿ ਉਹ ਕਈ ਬਿਮਾਰੀਆਂ ਫੈਲ ਸਕਦੀਆਂ ਸਾਡੇ ਬੱਚਿਆਂ ਨੂੰ ਪਾਣੀ ਕਰਕੇ, ਕਿ ਹਰ ਤਰਫ ਦੀਆਂ, ਜਿੱਦਾਂ ਕਿ ਡੇਂਗੂ ਹੋ ਗਿਆ, ਇਹ ਹੋ ਗਿਆ।
ਹੂੰ ਜੀ। ਹੂੰ ਹਾਂ ਵੀ ਡੇਂਗੂ ਆ ਬਿਲਕੁਲ ਜ਼ਿਆਦਾ। ਹੂੰ।
ਅਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਇਹੀ ਮੰਗ ਹੈ ਕਿ ਸਾਡੇ ਇਹਨੂੰ ਸਕੂਲ ਨੂੰ ਠੀਕ ਕੀਤਾ ਜਾਵੇ।